ਤਾਂ ਲੈ ਵੀ ਮਿੱਤਰੋ, ਇਹ ਸਾਰੀ ਜਾਣਕਾਰੀ ਜੁੜੀ ਹੈ ਜਿੰਨੇ ਵੀ ਲੋਕ ਸੋਸ਼ਲ ਮੀਡੀਆ ਚਲਾਉਂਦੇ ਨੇ ਆਪਣੇ ਦੇਸ਼ ਭਰ ਦੇ ਵਿੱਚ। ਕੇਂਦਰ ਸਰਕਾਰ ਨੇ ਨਿਯਮ ਚੇਂਜ ਕਰਤੇ, ਨਿਯਮ ਸੋਧਤੇ ਤੇ ਇਹ ਨਿਯਮ ਲਾਗੂ ਹੋਣ ਜਾ ਰਹੇ ਆ ਆਉਣ ਵਾਲੀ 20 ਫਰਵਰੀ ਨੂੰ। ਹੁਣ ਕਿਤੇ ਗਲਤ ਸਮੱਗਰੀ ਪਾ ਕੇ, ਗੁੰਮਰਾਹ ਕਰਨ ਵਾਲਾ ਕੰਟੈਂਟ ਪਾ ਕੇ ਜਾਂ ਕਿਸੇ ਦੀਆਂ ਫੋਟੋਆਂ, ਵੀਡੀਓਜ਼ ਬਿਨਾਂ ਪਰਮਿਸ਼ਨ ਤੋਂ ਪਾ ਕੇ ਫਸ ਨਾ ਜਾਇਓ। ਨਾਲੇ ਤਾਂ ਤੁਹਾਨੂੰ ਘੜੀਸਣਗੇ ਅਦਾਲਤ ਦੇ ਵਿੱਚ ਤੇ ਨਾਲੇ ਜਿਹੜੇ ਪਲੇਟਫਾਰਮ ਤੇ ਤੁਸੀਂ ਇਹ ਸਾਰੀਆਂ ਵੀਡੀਓ, ਫੋਟੋਆਂ ਜਾਂ ਟੈਕਸਟ ਲਿਖ ਕੇ ਪਾਓਗੇ, ਖਾਸ ਕਰਕੇ AI ਨਾਲ। ਹੁਣ ਸਰਕਾਰ ਨੇ ਕੀ ਕਰਤਾ ਨਵੇਂ ਨਿਯਮ ਤਹਿਤ, ਜਿਹੜੇ 20 ਫਰਵਰੀ ਤੋਂ ਲਾਗੂ ਹੋਣ ਜਾ ਰਹੇ ਨੇ, ਚਾਹੇ ਤੁਸੀਂ AI ਨਾਲ ਵੀਡੀਓ ਬਣਾਈ ਹੈ, ਚਾਹੇ ਆਡੀਓ ਹੈ ਜਾਂ ਫਿਰ ਕੋਈ ਟੈਕਸਟ ਲਿਖਿਆ ਹੈ। ਇੱਕ ਤਾਂ ਹੋ ਗਈ ਇਹ ਸਮੱਗਰੀ, ਦੂਸਰੀ ਹੋ ਗਈ ਤੁਸੀਂ ਆਪਣੇ ਹੱਥੀਂ ਟੈਕਸਟ ਕੀਤਾ ਹੈ, ਮੋਬਾਈਲ ਦੇ ਕੈਮਰੇ ਨਾਲ ਫੋਟੋ ਖਿੱਚੀ ਤੇ ਵੀਡੀਓ ਬਣਾਈ। ਇਹ ਦੋਨਾਂ ਸਮੱਗਰੀਆਂ ਨੂੰ ਹੀ ਬਰਾਬਰ ਸਮਝਿਆ ਜਾਊਗਾ। ਜਾਣਕਾਰੀ ਭਰਪੂਰ ਸਮੱਗਰੀ ਇਸ ਨੂੰ ਸਮਝਿਆ ਜਾਊ ਤੇ ਬਰਾਬਰ ਦੀ ਇਹਦੇ ਤਹਿਤ ਕਾਰਵਾਈ ਹੋਊ। ਇਹ ਸੋਧੇ ਹੋਏ ਨਿਯਮ IT act ਤਹਿਤ 20 ਫਰਵਰੀ ਤੋਂ ਲਾਗੂ ਹੋਣ ਜਾ ਰਹੇ ਨੇ। ਸਰਕਾਰ ਨੇ ਇਹ ਫੈਸਲਾ ਲਿਆ ਕਿਉਂ ਹੈ? ਆਪਾਂ ਦੇਖਦੇ ਹਾਂ ਸੋਸ਼ਲ ਮੀਡੀਆ ਤੇ ਗੰਦ ਹੈ ਜਿਹੜਾ ਬਹੁਤ ਜ਼ਿਆਦਾ ਵੱਧ ਗਿਆ, ਘੋੜੇ ਘੋੜੀਆਂ ਹਿਣਕੀ ਜਾਂਦੀਆਂ ਨੇ, ਬੱਚਿਆਂ ਤੇ ਇਸ ਦਾ ਗਲਤ ਅਸਰ ਪੈ ਰਿਹਾ ਹੈ। ਕੋਈ ਬੰਦਾ ਪਰਿਵਾਰ 'ਚ ਬਹਿ ਕੇ ਮੋਬਾਈਲ ਨਹੀਂ ਖੋਲ੍ਹ ਸਕਦਾ। ਇਹ ਸਭ ਨੂੰ ਹਟਾਉਣ ਲਈ ਸਰਕਾਰ ਨੇ ਇਹ ਨਿਯਮਾਂ ਦੇ ਵਿੱਚ ਸੋਧ ਕਰਤੀ ਤੇ ਸਖਤ ਇਹ ਤੇ ਸਜ਼ਾ ਹੋਊਗੀ। ਅੱਗੇ ਕਿਹੜੇ-ਕਿਹੜੇ ਨਿਯਮ ਨੇ, ਤੁਹਾਨੂੰ ਇਹ ਵੀ ਦੱਸਾਂਗੇ, ਵੀਡੀਓ ਨੂੰ ਸਕਿੱਪ ਨਾ ਕਰਿਓ। ਤਾਂ ਇਹਦੇ ਤਹਿਤ ਸਖਤ ਸਜ਼ਾ ਦਾ ਪ੍ਰਬੰਧ ਕੀਤਾ ਗਿਆ ਹੈ। ਬਰਾਬਰ ਦੇ ਜ਼ਿੰਮੇਵਾਰ ਹੋਣਾ, ਜਿਵੇਂ ਸਾਡੇ ਵਰਗੇ ਵੀਡੀਓ ਪਾਉਂਦੇ ਆ, ਇਹ ਵੀ ਸਮਝੇ ਜਾਣਗੇ। ਜਿਹੜੇ ਪਲੇਟਫਾਰਮ ਤੇ ਪਾਤੀ, ਉਹ ਕੰਪਨੀ ਤੇ ਉਹ ਪਲੇਟਫਾਰਮ, ਉਦਾਹਰਨ ਲਈ ਫੇਸਬੁੱਕ ਲਾ ਲਓ, Instagram ਲਾ ਲਓ, ਜੋ ਵੀ ਸੋਸ਼ਲ ਮੀਡੀਆ ਅਕਾਊਂਟ ਹੈ, ਉਹ ਵੀ ਬਰਾਬਰ ਦਾ ਜ਼ਿੰਮੇਵਾਰ ਹੋਊਗਾ ਤੇ ਉਹਨੂੰ ਵੀ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਸਜ਼ਾ ਹੋਊਗੀ, ਜੁਰਮਾਨਾ ਹੋਊਗਾ। ਕਹਿਣ ਤੋਂ ਭਾਵ ਦੋਨਾਂ ਨੂੰ ਅਦਾਲਤ ਦੇ ਵਿੱਚ ਨੱਥ ਪਾ ਕੇ ਲਿਜਾਇਆ ਜਾਊਗਾ। ਤਾਂ ਹੁਣ ਤੁਹਾਨੂੰ ਨਿਯਮ ਦੱਸ ਦਿੰਦੇ ਆ ਵੀ ਪਹਿਲਾਂ ਕੀ ਸੀ ਜਾਂ ਹੁਣ ਕੀ ਚੱਲ ਰਿਹਾ ਹੈ, 20 ਫਰਵਰੀ ਤੋਂ ਕੀ ਹੋ ਜਾਣਗੇ। ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਆਉਂਦਾ ਹੈ ਸਮਾਂ ਸੀਮਾ। ਹੁਣ ਤੱਕ ਕੀ ਚੱਲ ਰਿਹਾ ਹੈ? ਕੋਈ ਇਤਰਾਜ਼ਯੋਗ ਸਮੱਗਰੀ ਪਾਤੀ, ਕਿਸੇ ਦੀ ਕੋਈ ਫੋਟੋ ਚੱਕ ਕੇ ਪਾਤੀ, ਗੁੰਮਰਾਹ ਕਰਨ ਵਾਲਾ ਇਸ਼ਤਿਹਾਰ ਪਾਤਾ, ਤਾਂ ਇਹਨੂੰ ਹਟਾਉਣ ਲਈ ਸਮਾਂ ਦਿੱਤਾ ਗਿਆ ਸੀ ਜਿਹੜਾ ਪਲੇਟਫਾਰਮ ਨੂੰ, ਜਿਹੜੇ ਤੇ ਤੁਸੀਂ ਅਪਲੋਡ ਕਰੀ ਹੈ ਸਮੱਗਰੀ, 36 ਘੰਟਿਆਂ ਦਾ। ਤਾਂ ਹੁਣ ਇਹ ਸਮਾਂ ਰੱਖਤਾ ਸਿਰਫ 3 ਘੰਟਿਆਂ ਦਾ। 3 ਘੰਟਿਆਂ ਦੇ ਵਿੱਚ ਵਿੱਚ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਇਹ ਸਮੱਗਰੀ ਹਟਾਉਣੀ ਪਊ। ਦੂਸਰੇ ਨੰਬਰ ਤੇ ਆ ਗਈ ਲੇਬਲਿੰਗ। ਜਿਹੜਾ ਵੀ ਕੋਈ ਇਨਫਲੂਐਂਸਰ ਆ, ਉਦਾਹਰਨ ਲਾ ਲਓ ਮੈਂ ਆ, ਸੋਸ਼ਲ ਮੀਡੀਆ ਤੇ ਵੀਡੀਓ ਪਾ ਰਿਹਾ, ਜੇ ਮੈਂ AI ਨਾਲ ਕੋਈ ਵੀਡੀਓ ਬਣਾਈ ਹੈ, ਫੋਟੋ ਬਣਾਈ ਹੈ, ਟੈਕਸਟ ਲਿਖਿਆ ਹੈ, ਵੀਡੀਓ ਬਣਾਈ ਹੈ, ਤਾਂ ਮੈਨੂੰ ਸਾਫ਼ ਉੱਤੇ ਲੇਬਲ ਲਾਉਣਾ ਪਊ, ਦੱਸਣਾ ਪਊ ਵੀ ਇਹ ਵੀਡੀਓ, ਫੋਟੋ, ਟੈਕਸਟ AI ਦੁਆਰਾ ਬਣਾਏ ਗਏ ਨੇ। ਬਹੁਤੀਆਂ ਵੀਡੀਓ ਦੇ ਵਿੱਚ ਖਾਸ ਕਰਕੇ ਪੱਤਰਕਾਰ ਭਰਾ ਜਿਹੜੇ AI ਨਾਲ ਫੋਟੋ ਪਾ ਕੇ ਹੁਣ ਪਾਉਣ ਲੱਗੇ ਆ, ਉਹਨਾਂ ਨੇ ਸਾਫ਼ ਲਿਖਿਆ ਹੁੰਦਾ ਹੈ ਵੀ AI ਨਾਲ ਬਣਾਈ ਹੈ, AI ਲਿਖਿਆ ਹੁੰਦਾ ਹੈ। ਕਿਉਂ ਲਿਖਿਆ? ਉਹਨਾਂ ਨੂੰ ਨਿਯਮਾਂ ਦਾ ਪਤਾ ਹੈ, ਉਹਨਾਂ ਨੇ ਹੁਣ ਤੋਂ ਹੀ ਨਿਯਮ ਜਿਹੜੇ ਮੰਨ ਲਏ। ਤਾਂ ਇਹ ਹੁਣ ਲੇਬਲਿੰਗ ਲਾਉਣੀ ਲਾਜ਼ਮੀ ਹੈ। ਲੋਕਾਂ ਨੂੰ ਦੱਸਣਾ ਪਊ ਵੀ ਭਾਈ ਫੋਟੋ, ਟੈਕਸਟ, ਵੀਡੀਓ ਅਸੀਂ AI ਨਾਲ ਬਣਾਇਆ ਹੈ, ਅਸਲੀ ਨਹੀਂ ਹੈਗੀ, ਕਿਉਂਕਿ ਲੋਕ ਗੁੰਮਰਾਹ ਹੋ ਜਾਂਦੇ ਹੈ। ਕਈ ਲੋਕ ਹੁੰਦੇ ਆ, ਉਹਨੂੰ ਅਸਲੀ ਸਮਝ ਲੈਂਦੇ ਆ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਪਲੇਟਫਾਰਮਾਂ ਨੂੰ ਵੀ ਆਪਣੀ ਤਕਨੀਕ ਦੇ ਰਾਹੀਂ ਇਹ ਪੁਸ਼ਟੀ ਕਰਕੇ ਦੱਸਣਾ ਪਊਗਾ ਕਿ ਇਹ ਸਮੱਗਰੀ AI ਨਾਲ ਬਣੀ ਹੋਈ ਹੈ। ਇੱਕ ਤਾਂ ਵੀਡੀਓ ਪਾਉਣ ਵਾਲਾ ਦੱਸੂ ਤੇ ਜਿਹੜੇ ਪਲੇਟਫਾਰਮ ਤੇ ਪੈ ਗਈ, ਉਹ ਪਲੇਟਫਾਰਮ ਆਪਣੀ ਤਕਨੀਕ ਨਾਲ ਆਟੋ ਸਿਸਟਮ ਲਿਆਉਣਾ ਪਊ ਉਹਨੂੰ, ਉਹਨੂੰ ਦੱਸਣਾ ਪਊ ਵੀ ਇਹ AI made video ਹੈ, ਫੋਟੋ ਹੈ ਜਾਂ ਫਿਰ ਟੈਕਸਟ ਹੈ। ਫਿਰ ਆ ਗਈ ਸਥਾਈ ਪਛਾਣ। ਜੇ ਤੁਸੀਂ AI ਨਾਲ ਕੋਈ ਵੀ ਸਮੱਗਰੀ ਪਾਤੀ ਤਾਂ ਤੁਹਾਨੂੰ ਆਪਣਾ ਵਾਟਰਮਾਰਕ ਲਾਉਣਾ ਪਊ, ਉਸ ਨੂੰ ਕੋਈ ਹਟਾ ਨਾ ਸਕੇ, ਇਸ ਹਿਸਾਬ ਨਾਲ ਆਪਣਾ ਵਾਟਰਮਾਰਕ ਲਾਉਣਾ ਪਊਗਾ। ਜਿਵੇਂ ਆਹ ਸਕਰੀਨ ਤੇ ਮੇਰਾ ਲੋਗੋ ਘੁੰਮ ਰਿਹਾ, ਤਾਂ ਜੋ ਕਿਸੇ ਨੂੰ ਪਤਾ ਲੱਗ ਸਕੇ ਵੀ ਇਹ ਵੀਡੀਓ ਕਿਸ ਵਿਅਕਤੀ ਦੇ ਵੱਲੋਂ ਪਾਈ ਗਈ ਹੈ। ਬੇਸ਼ੱਕ ਆਈਡੀ ਦਾ ਨਾਮ, ਪੇਜ ਦਾ ਨਾਮ ਪਤਾ ਲੱਗ ਜਾਂਦਾ ਹੈ, ਪਰ ਇਹ ਵਾਟਰਮਾਰਕ ਲਾਉਣਾ ਲਾਜ਼ਮੀ ਹੈ। ਇਸ ਤੋਂ ਇਲਾਵਾ ਸਰਕਾਰ ਦੀ ਸਖਤ ਕਾਰਵਾਈ ਤੇ ਜ਼ੀਰੋ ਟੋਲਰੈਂਸ ਹੋਏਗੀ। ਜੇ ਕੋਈ ਇਹੋ ਜਿਹਾ ਲੀਲੀ ਫੀਲੀ ਫਿਲਮ ਵਾਲਾ ਗੰਭੀਰ ਮਾਮਲਾ ਆਉਂਦਾ ਹੈ ਤਾਂ ਉਹਦੇ ਨਾਲ ਦੀ ਨਾਲ ਐਕਸ਼ਨ ਹੋਊਗਾ। ਉਹਨੂੰ 3 ਘੰਟੇ ਵੀ ਨਹੀਂ ਮਿਲਣਗੇ, ਉਹਤੇ ਪੂਰੀ ਸਖਤ ਕਾਰਵਾਈ ਹੋਊ, ਉਹਦਾ ਪੇਜ, ਆਈਡੀ, ਚੈਨਲ ਸਭ ਕੁਝ ਉਡਾਇਆ ਜਾਊਗਾ, ਬੰਦ ਤੱਕ ਹੋ ਸਕਦਾ ਹੈ। ਜਿਹੜੀ ਅੱਗੇ ਸਜ਼ਾ ਮਿਲਣੀ ਹੈ, ਅਦਾਲਤੀ ਚੱਕਰ ਲੱਗਣਗੇ, ਉਹ ਅਲੱਗ ਹੈ। ਫਿਰ ਇਸ ਨਿਯਮ ਦੇ ਵਿੱਚ ਇੱਕ ਇਹ ਵੀ ਨਿਯਮ ਆ ਗਿਆ, ਕਿਸੇ ਵਿਅਕਤੀ ਦੀ ਸਹਿਮਤੀ ਤੋਂ ਬਿਨਾਂ ਜੇਕਰ ਤੁਸੀਂ ਉਹਦੀ ਫੋਟੋ ਪਾਉਂਦੇ ਹੋ, ਵੀਡੀਓ ਪਾਉਂਦੇ ਹੋ ਜਾਂ ਟੈਕਸਟ ਚੱਕਦੇ ਹੋ, ਤਾਂ ਇਹ ਤੇ ਵੀ ਕਾਰਵਾਈ ਤੁਰੰਤ ਹੋਊ ਜੇ ਉਹ ਬੰਦਾ ਕੰਪਲੇਂਟ ਕਰਦਾ ਹੈ। ਇਹ ਆ ਗਏ ਇਨਫਲੂਐਂਸਰਾਂ ਤੇ ਸੋਸ਼ਲ ਮੀਡੀਆ ਪਲੇਟਫਾਰਮਾਂ ਲਈ ਨਿਯਮ। ਸਪੈਸ਼ਲ ਵੀ ਪਲੇਟਫਾਰਮਾਂ ਨੂੰ ਚੇਤਾਵਨੀ ਸਰਕਾਰ ਦੇ ਵੱਲੋਂ ਦਿੱਤੀ ਗਈ ਹੈ, ਜਿਹਦੇ ਵਿੱਚ ਟਵਿੱਟਰ ਆ ਗਿਆ, Instagram ਆ ਗਿਆ, ਫੇਸਬੁੱਕ ਆ ਗਿਆ ਜਾਂ ਕੋਈ ਵੀ ਸੋਸ਼ਲ ਮੀਡੀਆ ਪਲੇਟਫਾਰਮ ਹੈ, ਜੇ ਉਹ ਇਹਨਾਂ ਨਿਯਮਾਂ ਦੀ ਪਾਲਣਾ ਨਹੀਂ ਕਰਦਾ ਤਾਂ ਇਹਨਾਂ ਨੂੰ ਮਿਲਣ ਵਾਲੀ ਜਿਹੜੀ ਸੁਰੱਖਿਆ ਹੈ, ਕਾਨੂੰਨੀ ਸੁਰੱਖਿਆ ਆਪਾਂ ਕਹਿੰਦੇ ਆ, ਉਹ ਹਟਾ ਦਿੱਤੀ ਜਾਊਗੀ। ਕਹਿਣ ਤੋਂ ਭਾਵ ਗਲਤ ਸਮੱਗਰੀ ਲਈ ਹੁਣ ਸਿਰਫ ਯੂਜ਼ਰ ਨਹੀਂ, ਇਹ ਪਲੇਟਫਾਰਮ ਵੀ ਉਨੇ ਜ਼ਿੰਮੇਵਾਰ ਹੋਣਗੇ, ਉਹਨਾਂ ਨੂੰ ਬਰਾਬਰ ਦਾ ਜ਼ਿੰਮੇਵਾਰ ਮੰਨਿਆ ਜਾਊਗਾ। ਇਸ ਤੋਂ ਇਲਾਵਾ ਇਹਨਾਂ ਨਿਯਮਾਂ ਦੇ ਵਿੱਚੋਂ ਬਾਹਰ ਕੀ ਕੁਝ ਰੱਖਿਆ ਗਿਆ? ਜਿਵੇਂ ਤੁਸੀਂ AI ਨਾਲ ਕੋਈ ਟੈਕਸਟ ਲਿਖਣਾ ਹੈ, ਪੋਸਟ ਪਾਉਣੀ ਹੈ, ਵੀਡੀਓ ਬਣਾਉਣੀ ਹੈ, ਉਹ ਤੁਹਾਡੀ ਕੋਈ ਵਿੱਦਿਆ ਨਾਲ ਸੰਬੰਧਿਤ ਹੈ, ਉਹ ਪੜ੍ਹਾਈ ਨਾਲ ਸੰਬੰਧਿਤ ਹੈ, ਤਾਂ ਉਹ ਇਹਦੇ ਹਿੱਸੇ ਤੋਂ ਬਾਹਰ ਹੈ। ਤੁਸੀਂ ਡੇਲੀ ਰੋਜ਼ ਦੀ ਕੋਈ ਜਾਣਕਾਰੀ ਦਿੰਦੇ ਹੋ, ਸੰਪਾਦਨ ਕਰਦੇ ਹੋ, ਉਹ ਜਾਣਕਾਰੀ ਇਸ ਨਿਯਮ ਤੋਂ ਬਾਹਰ ਰੱਖੀ ਗਈ ਹੈ। ਉਹਨਾਂ ਨੂੰ ਕਹਿਣ ਤੋਂ ਭਾਵ ਛੋਟ ਦਿੱਤੀ ਗਈ ਹੈ। ਤਾਂ ਹੁਣ ਇਹ ਨਿਯਮ 20 ਫਰਵਰੀ ਤੋਂ ਲਾਗੂ ਹੋਣ ਜਾ ਰਹੇ ਨੇ। ਸੋ ਆਪਣੀਆਂ ਪੋਸਟਾਂ, ਆਪਣੇ ਟੈਕਸਟ, ਆਪਣੀਆਂ ਵੀਡੀਓਜ਼ ਦੇਖ ਕੇ, ਸੋਚ ਵਿਚਾਰ ਕਰਕੇ ਵੀ ਤੁਹਾਡਾ ਕੰਟੈਂਟ ਦਾ ਮਤਲਬ ਕੀ ਬਣਦਾ ਹੈ, ਦੇਖ ਕੇ ਪਾਇਓ। ਕਿਤੇ ਇਹ ਨਾ ਹੋਵੇ ਤੁਹਾਡੀ ਸਾਲਾਂ ਬੱਧੀ ਕਰੀ ਹੋਈ ਮਿਹਨਤ ਦੇ ਨਾਲ ਖੜ੍ਹਾ ਕੀਤਾ ਹੋਇਆ ਪੇਜ ਜਾਂ ਫਿਰ ਚੈਨਲ ਜਾਂ ਫਿਰ ਤੁਹਾਡੀ ਆਈਡੀ ਤੁਹਾਡੀ ਇੱਕ ਛੋਟੀ ਜਿਹੀ ਗਲਤੀ ਕਾਰਨ, ਤੁਹਾਡੇ ਚਾਰ ਵਿਊਆਂ ਦੇ ਲਾਲਚ ਕਾਰਨ, ਤੁਹਾਡੇ 2.5 ਡਾਲਰ ਬਣਾਉਣ ਦੇ ਕਾਰਨ ਰਿਮੂਵ ਹੋ ਜਾਣ। ਬਾਅਦ ਦੇ ਵਿੱਚ ਆਪਾਂ ਨੂੰ ਪਤਾ ਹੈ ਪੇਜ ਚਲਾਉਣਾ ਜ਼ੀਰੋ ਤੋਂ ਬਹੁਤ ਔਖਾ ਹੈ। ਇਸ ਕਰਕੇ ਆਪਦਾ ਕੰਟੈਂਟ ਪਾਓ, ਸਾਫ਼ ਸੁਥਰਾ ਕੰਟੈਂਟ ਪਾਓ, ਕੋਈ ਜਾਣਕਾਰੀ ਕਿਸੇ ਨੂੰ ਮਿਲੇ, ਕਿਸੇ ਨੂੰ ਕੋਈ ਸੌਖ ਹੋ ਜੇ ਕੰਮ 'ਚ, ਉਹ ਚੀਜ਼ਾਂ ਪਾਓ। ਕਾਪੀ ਪੇਸਟ ਘੋੜੇ ਘੋੜੇ ਵਾਲੀਆਂ ਆਹ ਸਵਾਦ ਲੈਣਾ ਬੰਦ ਕਰ ਦਿਓ। ਜੇ ਇਹੀ ਹਾਲਾਤ ਰਹੇ, ਮੁੜ ਮੁੜ ਨਿਯਮਾਂ ਦੀ ਉਲੰਘਣਾ ਕੀਤੀ ਗਈ, ਇਸੇ ਤਰ੍ਹਾਂ ਗੰਦ ਪੈਂਦਾ ਰਿਹਾ, ਜਿਵੇਂ ਰੂਸ ਦੇ ਵਿੱਚ ਸਾਰਾ ਸੋਸ਼ਲ ਮੀਡੀਆ ਬੰਦ ਹੋ ਗਿਆ, ਨਿਊਜ਼ ਸੁਣ ਲਈ ਹੋਣੀ ਤੁਸੀਂ ਨੇ, ਤਾਂ ਉਹ ਭਾਰਤ ਵੀ ਫਿਰ ਬਾਹਲੀ ਦੂਰ ਨਹੀਂ ਹੈਗਾ, ਸਾਰਾ ਸੋਸ਼ਲ ਮੀਡੀਆ ਬੰਦ ਹੋ ਜੂ। ਇਹਦਾ ਨੁਕਸਾਨ ਉਹਨਾਂ ਨੂੰ ਹੋਊਗਾ ਜਿਹੜੇ ਸਾਫ਼ ਸੁਥਰਾ ਕੰਟੈਂਟ ਪਾਉਂਦੇ ਆ, ਜਾਣਕਾਰੀ ਦਿੰਦੇ ਆ, ਆਪਣਾ ਰੁਜ਼ਗਾਰ ਚਲਾਉਂਦੇ ਆ। ਉਹਨਾਂ ਨੂੰ ਕੋਈ ਫਰਕ ਨਹੀਂ ਪੈਣਾ ਜਿਨ੍ਹਾਂ ਦਾ ਮਕਸਦ ਹੈ ਸਿਰਫ ਸਵਾਦ ਲੈਣਾ। ਕਿਸੇ ਦੀ ਵੀਡੀਓ ਆ ਗਈ, ਲਿੰਕ ਪਾਤਾ, ਆ ਜਾਓ ਜੀ ਗਰੁੱਪ 'ਚ, ਇੱਥੇ ਦੇਖੋ ਜੀ, ਬਿਲਕੁਲ ਨਵੀਂ ਹੈ ਜੀ, ਰੰਗ ਬੰਨ੍ਹੇ ਪਏ ਹੈ। ਜਿਹੜੇ ਇਹ ਕੈਟਾਗਰੀ ਦੇ ਲੋਕ ਨੇ, ਇਹਨਾਂ ਨੂੰ ਕੋਈ ਫਰਕ ਨਹੀਂ ਪੈਣਾ, ਅੱਜ ਬੰਦ ਹੋ ਜੇ, ਕੱਲ੍ਹ ਨੂੰ ਹੋ ਜੇ, ਕਿਉਂਕਿ ਇਹਨਾਂ ਨੇ ਤਾਂ ਸਿਰਫ ਸਵਾਦ ਲੈਣਾ ਹੈ, ਇਹਨਾਂ ਨੇ ਆਪਦੀ ਮਿਹਨਤ ਨਾਲ ਪੇਜ ਨਹੀਂ ਖੜ੍ਹਾ ਕਰਨਾ। ਸੋ ਦੋ ਤਰ੍ਹਾਂ ਦੀਆਂ ਕੈਟਾਗਰੀ ਦੇ ਲੋਕ ਇਹ ਸੋਸ਼ਲ ਮੀਡੀਆ ਤੇ ਹੈਗੇ ਆ। ਤਾਂ ਬਾਕੀ ਤੁਸੀਂ ਵੀ ਹੁਣ ਇਸ ਸਾਰੀ ਜਾਣਕਾਰੀ ਨੂੰ ਅੱਗੇ ਸ਼ੇਅਰ ਕਰ ਦਿਓ, ਹੋਰ ਤੁਹਾਨੂੰ ਇਸੇ ਤਰ੍ਹਾਂ ਜਾਣਕਾਰੀ ਮਿਲਦੀ ਰਹੇ। ਪੇਜ ਨੂੰ ਫੋਲੋ ਕਰਨਾ ਨਾ ਭੁੱਲਣਾ। ਧੰਨਵਾਦ ਜੀ।